ਤੇ ਜਿਹੜੇ ਬੱਚੇ ਵਿਹਲੇ ਆ, ਉਹ ਵੀ ਬਸ ਘਰੋਂ ਪੈਸੇ ਮੰਗਵਾ ਕੇ ਤੇ ਟਾਈਮ ਪਾਸ ਕਰਨ ਦਾ ਆ।
ਟਾਈਮ ਪਾਸ।
ਇਹ ਪਤਾ ਨਹੀਂ ਕਿੱਦਾਂ ਜਿਹੜੇ ਮਾਪੇ ਭੇਜੀ ਚਲੇ ਜਾਂਦੇ ਆ।
ਬੱਚਾ 10-12 ਪੜ੍ਹਿਆ ਹੋਇਆ ਤੇ ਉਹਦਾ ਵਿਆਹ ਕਰ ਦਿੱਤਾ, ਉਹਨੇ ਉੱਥੇ ਕੰਮ ਕੋਈ ਨਹੀਂ ਕੀਤਾ, ਹੁੱਲੜਬਾਜ਼ੀ ਕੀਤੀ ਨਾ।
ਜੇ ਬੱਚੇ ਨੂੰ ਇੱਥੇ ਹੁਨਰ ਹੈ, ਹਾਂਜੀ, ਉਹ ਬੱਚਾ ਇੱਥੇ ਆਵੇ।
ਠੀਕ ਜੀ।
ਬਦਲਾਅ ਨਹੀਂ, ਇਹੋ ਹੀ ਆ ਵੀ ਰੋਜ਼ਗਾਰ ਮਿਲਦਾ ਨਹੀਂ ਬੱਚਿਆਂ ਨੂੰ, ਬੱਚੇ ਵਿਹਲੇ ਨੇ, ਕੰਮ ਨਹੀਂ ਹੈਗਾ।
ਬੰਦਾ ਚੈਨ ਦੀ ਨੀਂਦ ਸੌਂ ਨਹੀਂ ਸਕਦਾ ਉੱਥੇ ਵੀ।
ਭਲੇ ਮਾਨਸ ਬੰਦੇ ਦੀ ਜ਼ਿੰਦਗੀ ਨਹੀਂ ਉੱਥੇ।
ਭਲੇ ਮਾਨਸ।
ਭਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਕਰਦਾ ਸਵਾਗਤ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ। ਆਪਾਂ ਪਹੁੰਚੇ ਸੀ ਜੀ ਅੱਜ ਸੱਥ ਦੇ ਵਿੱਚ, ਆਪਾਂ ਕੁਝ ਗੱਲਾਂ ਕਰਦੇ ਹਾਂ ਜੀ ਬਾਬਿਆਂ ਦੇ ਨਾਲ। ਕਾਫੀ ਜਿਹੜਾ ਮਨ ਪਰਚਾਵਾ ਕਰ ਰਹੇ ਨੇ ਸਾਰੇ, ਇੱਥੇ ਤਾਸ਼ ਖੇਲ ਰਹੇ ਨੇ। ਸੋ ਆਜੋ ਕੁਝ ਗੱਲਾਂ ਕਰਦੇ ਹਾਂ ਜੀ ਇਹਨਾਂ ਦੇ ਨਾਲ, ਸਾਰੇ ਆਜੋ ਜੀ। ਸੋ ਹਾਂਜੀ ਬਾਬਾ ਜੀ, ਜਿਵੇਂ ਕਿ ਅਸੀਂ ਦੇਖਦੇ ਹਾਂ ਜੀ ਕੈਨੇਡਾ ਦੇ ਵਿੱਚ ਕੰਮ ਬਹੁਤ ਘਟ ਗਿਆ ਜੀ। ਪਹਿਲਾਂ ਆਪਾਂ ਗੱਲ ਕਰਦੇ ਹਾਂ, ਤੁਸੀਂ ਪਿੱਛੋਂ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਹੋ ਜੀ?
ਮੈਂ ਸ੍ਰੀ ਅੰਮ੍ਰਿਤਸਰ ਤੋਂ ਹਾਂ।
ਸ਼੍ਰੀ ਅੰਮ੍ਰਿਤਸਰ ਤੋਂ ਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਆਇਆਂ ਨੂੰ?
ਮੈਨੂੰ ਹੋ ਗਏ ਕੋਈ 4 ਕੁ ਸਾਲ ਹੋ ਗਏ ਇੱਥੇ।
4 ਸਾਲ। ਸੋ ਕੈਨੇਡਾ ਦੇ ਵਿੱਚ ਆਇਆਂ ਨੂੰ ਤੁਹਾਨੂੰ 4 ਸਾਲ ਹੋ ਗਏ ਜੀ। ਕਿਹੜੀਆਂ ਚੀਜ਼ਾਂ ਤੁਸੀਂ ਦੇਖ ਚੁੱਕੇ ਹੋ ਜੀ ਜਿਹੜੀਆਂ ਇੰਡੀਆ ਦੇ ਵਿੱਚ ਜਿਹੜੀਆਂ ਚੀਜ਼ਾਂ ਹੈ ਨਹੀਂ, ਕੁਝ ਮਿਸ ਕਰਦੇ ਹੋ ਜੀ ਇੰਡੀਆ ਵਾਲੀ ਚੀਜ਼ ਜਿਹੜੀ ਇੱਥੇ ਨਹੀਂ ਹੈਗੀ?
ਜਿਹੜੀ ਆਪਣੀ ਮਾਤਰ ਭੂਮੀ ਹੈ ਨਾ ਪੰਜਾਬ, ਉਹ ਨਹੀਂ ਭੁੱਲਦਾ।
ਭੁੱਲਦਾ ਨਹੀਂ ਜੀ।
ਉਹਦੇ ਵਰਗੀ ਰੀਸ ਨਹੀਂ। ਇੱਥੇ ਆਣ ਕੇ ਥੋੜ੍ਹੇ ਜਿਹੇ ਪਰਦੇਸੀ ਜਿਹੇ ਜਾਪਦੇ ਆ ਵੀ ਜੇ ਟਾਈਮ ਨਹੀਂ ਪਾਸ ਹੁੰਦਾ। ਫਿਰ ਅਸੀਂ ਆ ਬੈਠੇ ਸੀਨੀਅਰ ਸਿਟੀਜ਼ਨ, ਅਸੀਂ ਆਪਣਾ ਮਨੋਰੰਜਨ ਕਰਦੇ ਆ, ਟਾਈਮ ਪਾਸ ਕਰੀਦਾ। ਸ਼ਾਮ ਨੂੰ ਆਈਦਾ 4-5 ਵਜੇ, 7 ਕੁ ਵਜੇ ਘਰ ਚੱਲ ਜੀਦਾ, ਮੁੜ ਕੇ ਵਾਪਸ ਫਿਰ ਟੀਵੀ ਦੇਖ ਲਓ, ਬੱਚਿਆਂ ਨਾਲ ਬੈਠੋ, ਬਸ ਆਹੋ ਹੀ ਹੈ।
ਤੇ 4 ਸਾਲ ਹੋ ਗਏ ਜੀ ਤੁਹਾਨੂੰ ਇੱਥੇ ਆਇਆਂ ਨੂੰ ਜੀ। 4 ਸਾਲਾਂ ਦੇ ਵਿੱਚ ਕੁਝ ਬਦਲਾਅ ਦੇਖੇ ਕੈਨੇਡਾ ਦੇ ਵਿੱਚ ਜੀ?
ਬਦਲਾਅ ਨਹੀਂ, ਇਹੋ ਹੀ ਆ ਵੀ ਰੋਜ਼ਗਾਰ ਮਿਲਦਾ ਨਹੀਂ ਬੱਚਿਆਂ ਨੂੰ, ਬੱਚੇ ਵਿਹਲੇ ਨੇ, ਕੰਮ ਨਹੀਂ ਹੈਗਾ।
ਕੰਮ ਨਹੀਂ ਹੈਗਾ ਜੀ।
ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ, ਜਿਹੜੇ ਨਿਆਣੇ ਆ ਰਹੇ ਨੇ ਜੀ, ਉਹ ਵੱਧ ਤੋਂ ਵੱਧ ਆਣ ਕਿ ਨਾ ਆਣ, ਹਲੇ ਵੇਟ ਕਰਨ, ਕਿੱਦਾਂ ਕਰਨ?
ਅਸੀਂ ਤੇ ਇਹੋ ਹੀ ਕਹਾਂਗੇ ਬੱਚੇ ਨਾ ਆਉਣ, ਵੀ ਜੇ ਤੇ ਪੰਜਾਬ ਦੇ ਵਿੱਚ ਕੋਈ ਖੇਤੀਬਾੜੀ ਦਾ ਹੈਗਾ ਜਾਂ ਆਪਣਾ ਰੁਜ਼ਗਾਰ ਹੈ, ਉਹ ਕਰਨ।
ਆਪਣਾ।
ਇੱਥੇ ਤੇ ਬਸ ਵਿਹਲੇ ਹੈਗੇ ਆ, ਕੋਈ ਕੰਮ ਕਾਜ ਨਹੀਂ ਹੈਗਾ। ਤੇ ਜਿਹੜੇ ਬੱਚੇ ਵਿਹਲੇ ਆ, ਉਹ ਵੀ ਬਸ ਘਰੋਂ ਪੈਸੇ ਮੰਗਵਾ ਕੇ ਤੇ ਟਾਈਮ ਪਾਸ ਕਰਨ ਦਾ ਆ।
ਟਾਈਮ ਪਾਸ। ਇੱਕ ਹੋਰ ਗੱਲ ਮੈਨੂੰ ਦੱਸੋ ਜੀ, ਜਿੱਦਾਂ ਕੁੜੀਆਂ ਨੂੰ ਅੱਜ ਕੱਲ ਆਪਣੇ ਇੰਡੀਆ ਦੇ ਵਿੱਚੋਂ ਭੇਜ ਦਿੰਦੇ ਜੀ ਵਿਆਹ ਕਰਵਾ ਕੇ, 18-18, 19 ਸਾਲਾਂ ਦੀਆਂ ਕੁੜੀਆਂ ਜਵਾਕ ਹੈ ਜੀ, ਇੱਥੇ ਕੰਮ ਹਲੇ ਹੈ ਨਹੀਂ ਜੀ, ਉਹਨਾਂ ਬਾਰੇ ਤੁਸੀਂ ਕੀ ਦੇਖ ਰਹੇ ਹੋ ਜੀ? ਉਹਨਾਂ ਨੂੰ ਭੇਜਣਾ ਚਾਹੀਦਾ ਜਾਂ ਹਲੇ ਸਬਰ ਕਰਨਾ ਚਾਹੀਦਾ? ਅੱਜ ਦੇ ਹਾਲਾਤ ਜਿਵੇਂ ਕੰਮ ਬਹੁਤ ਘਟ ਗਿਆ ਜੀ ਹਲੇ ਕਰਕੇ, ਮੁੰਡੇ ਵੀ ਮੈਨੂੰ ਲੱਗਦਾ 2-2.5 ਲੱਖ ਤਾਂ ਟੋਰਾਂਟੋ ਦੇ ਵਿੱਚ ਹੀ ਜਿਹੜੇ ਵਿਦਿਆਰਥੀ ਨੇ ਵਿਹਲੇ ਬੈਠੇ ਨੇ।
ਮੈਂ ਤੇ ਇਹੋ ਕਹਾਂਗਾ ਨਾ ਤੇ ਬੱਚੇ ਨਾ ਆਉਣ, ਜਾਂ ਬੇਟੀਆਂ ਜਾਂ ਬੇਟੇ ਕੋਈ ਨਾ ਆਉਣ।
ਠੀਕ ਹੈ ਜੀ।
ਜਿੰਨਾ ਚਿਰ ਉਹਨਾਂ ਨੂੰ ਅੱਗੇ ਕੋਈ ਕੰਮ ਕਾਜ ਦਾ ਕੋਈ ਹੋਪ ਹੈਗੀ ਆ, ਹਾਂਜੀ, ਫਿਰ ਆ ਜਾਣ, ਨਹੀਂ ਹੈਗੀ ਤੇ ਫਿਰ ਨਾ ਆਉਣ।
ਠੀਕ ਹੈ ਜੀ।
ਫਿਰ ਉਹ ਆਪਣੇ ਪੰਜਾਬ 'ਚ ਹੀ ਰਹਿਣ, ਵਿਆਹ ਸ਼ਾਦੀ ਕਰਕੇ ਆਉਣਗੇ ਤਾਂ ਵੀ ਉਹਨਾਂ ਲਈ ਪਰੇਸ਼ਾਨੀ ਆ। ਕਿਉਂ ਲੜਕੇ ਨੇ ਵੀ ਕੋਈ ਕੰਮ ਨਹੀਂ ਕਰਨਾ, ਉਹ ਵੀ ਵਿਹਲਾ, ਲੜਕੀ ਵੀ ਵਿਹਲੀ। ਹਾਂਜੀ।
ਤੇ ਉਹ ਰੈਂਟ ਦਾ ਜਿਹੜਾ ਉਹ ਹੀ ਨਹੀਂ ਨਿਕਲਣਾ ਉਹਨਾਂ ਕੋਲ।
ਸਹੀ ਗੱਲ ਹੈ ਜੀ। ਤੇ ਖਰਚੇ ਵਧੇ ਨੇ ਜੀ ਇੱਥੇ? ਜਦੋਂ ਤੁਸੀਂ 4 ਸਾਲ ਪਹਿਲੇ ਆਏ ਸੀ ਤੇ ਹੁਣ?
ਖਰਚੇ ਵਧੇ ਹੋਏ ਆ।
ਹਰ ਚੀਜ਼ ਦੇ।
ਹਰ ਚੀਜ਼ ਦੇ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ ਖਰਚੇ ਵਧਣ ਕਰਕੇ ਤੇ ਕੰਮਕਾਜ ਵੀ ਹੈ ਨਹੀਂ ਆ।
ਠੀਕ ਹੈ।
ਤੇ ਖਰਚੇ ਕਿੱਥੋਂ ਪੂਰੇ ਕਰਨ ਜੇ ਕੰਮਕਾਜ ਹੀ ਹੈ ਨਹੀਂ?
ਸਹੀ ਗੱਲ ਹੈ ਜੀ। ਤੇ ਤੁਹਾਡਾ ਕਿਵੇਂ ਜੀ, ਹੁਣ ਵਾਪਸ ਜਾਣ ਦਾ ਕੋਈ ਪਲਾਨ ਹੈਗਾ ਕਿ ਨਹੀਂ ਜੀ?
ਮੈਂ ਵਾਪਸ ਚੱਲ ਜਾਣਾ ਤੇ ਆਪਣੇ ਮੁੜ ਕੇ ਅੰਮ੍ਰਿਤਸਰ ਜਾ ਕੇ ਤੇ ਉੱਥੇ ਮੈਂ ਰਿਟਾਇਰਡ ਹੈਗਾ ਇੰਜੀਨੀਅਰ, ਤੇ ਇਸ ਕਰਕੇ ਮੈਂ ਵਾਪਸ ਚੱਲ ਜਾਣਾ ਹੁਣ ਨਵੰਬਰ ਜਾਂ ਦਸੰਬਰ।
ਕੁਝ ਕੁ ਹੱਦ ਤੱਕ ਮਤਲਬ ਅਸੀਂ ਦੇਖਿਆ ਜਾਵੇ ਵੀ ਕੈਨੇਡਾ ਕਿਸੇ ਚੀਜ਼ ਲਈ ਵਧੀਆ ਹੈਗਾ ਜੀ? ਕਿਹੜੀ ਚੀਜ਼ਾਂ ਵੀ ਜਿਹੜੀਆਂ ਤੁਹਾਨੂੰ ਇੰਡੀਆ ਵਧੀਆ ਲੱਗੀਆਂ ਸੀ ਵੀ ਇੱਥੇ ਨਹੀਂ ਹੈਗੀਆਂ ਉਹ?
ਵਧੀਆ ਤੇ ਹੁਣ ਕੈਨੇਡਾ ਆਪਣੀ ਜਗ੍ਹਾ ਤੇ ਵਧੀਆ ਤੇ ਇੰਡੀਆ ਆਪਣੀ ਜਗ੍ਹਾ ਤੇ ਵਧੀਆ। ਹਾਂਜੀ। ਸਟੇਟਸ ਹਿਸਾਬ ਨਾਲ ਜੋ ਮਜ਼ਾ ਇੰਡੀਆ ਦਾ ਇੰਡੀਆ ਆਪਣੇ ਉੱਥੇ, ਤੇ ਇੱਥੇ ਆਈਏ ਤੇ ਫਿਰ ਇੱਥੋਂ ਦੇ ਹੀ ਗੁਣ ਗਾਉਣੇ ਪੈਂਦੇ ਆ।
ਔਰ ਜੇਕਰ ਇੱਥੇ ਬੰਦੇ ਦਾ ਕੰਮਕਾਰ ਵਧੀਆ ਸੈੱਟ ਆ ਗਿਆ, ਉਹਨੂੰ ਤਾਂ ਕੈਨੇਡਾ ਬੱਲੇ ਬੱਲੇ ਹੈ ਜੀ। ਹਾਂਜੀ। ਹੁਣ ਜਿਹਨੂੰ 2 ਸਾਲ ਤੋਂ ਕੰਮ ਹੀ ਨਹੀਂ ਮਿਲਿਆ, ਉਹਦੇ ਲਈ ਤਾਂ ਫਿਰ ਬਹੁਤ ਔਖਾ ਹੋ ਗਿਆ ਜੀ। ਚਲੋ, ਬਹੁਤ ਵਧੀਆ ਲੱਗਿਆ ਜੀ ਗੱਲ ਕਰਕੇ। ਆਪਾਂ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਏਰੀਆ ਕਿਹੜਾ ਜੀ?
ਮੇਰਾ ਲੁਧਿਆਣਾ ਜੀ।
ਲੁਧਿਆਣਾ ਏਰੀਆ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ, ਵਿਜ਼ਿਟਰ।
ਆਉਂਦੇ ਜਾਂਦੇ ਰਹਿੰਦੇ। ਮਤਲਬ ਤੁਸੀਂ ਕਦੇ ਗੇੜਾ ਇੰਡੀਆ ਲਾਏ 6 ਮਹੀਨੇ ਤੇ 6 ਮਹੀਨੇ ਇੱਥੇ ਲਾਏ, ਜ਼ਿੰਦਗੀ ਦਾ ਸਵਾਦ ਲੈਂਦੇ ਹੋ ਜੀ। ਤੇ ਹੁਣ ਮੈਨੂੰ ਇਹ ਦੱਸੋ ਜੀ ਵੀ ਤੁਹਾਡੇ ਬੱਚੇ ਇੱਥੇ ਕੰਮਕਾਰ ਕਰ ਰਹੇ ਨੇ ਜਾਂ ਵਧੀਆ ਸੈਟਲ ਨੇ, ਕੀ ਹੈ ਉਹਨਾਂ ਦੇ ਸਿਚੁਏਸ਼ਨ ਕੀ ਹੈ ਜੀ?
ਇੱਥੇ ਬੇਟਾ ਬਿਜ਼ਨਸ ਕਰਦਾ ਜੀ ਗੱਡੀਆਂ ਦਾ, ਕਾਰ ਰੈਂਟਲ ਦਾ।
ਠੀਕ ਹੈ ਜੀ।
ਤੇ ਬੈਸਟ ਹੈ, ਸਭ ਤੋਂ ਵਧੀਆ।
ਕੰਮ ਵਧੀਆ ਜੀ।
ਕੰਮ ਵਧੀਆ।
ਤੇ ਜਿਹੜੇ ਅੱਜ ਕੱਲ ਸਟੂਡੈਂਟ ਆ ਰਹੇ ਨੇ, ਤੁਹਾਡਾ ਖਿਆਲ ਉਹਨਾਂ ਬਾਰੇ ਕੀ ਹੈ ਜੀ, ਵੀ ਉਹ ਆਉਣ ਜਾਂ ਨਾ ਆਉਣ? ਅੱਜ ਦੇ ਹਾਲਾਤ ਦੇਖ ਕੇ ਦੱਸਿਓ ਜੀ।
ਹੁਣ ਦੇ ਹਾਲਾਤ ਇਹ ਹੈ ਜੀ, ਜੇ ਬੱਚੇ ਨੂੰ ਇੱਥੇ ਹੁਨਰ ਹੈ, ਹਾਂਜੀ, ਉਹ ਬੱਚਾ ਇੱਥੇ ਆਵੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਬੱਚੇ ਕੋਲ ਹੁਨਰ ਹੀ ਨਹੀਂ ਹੈਗਾ, ਤਾਂ ਬਹੁਤ ਮੁਸ਼ਕਲ ਹੈ।
ਠੀਕ ਹੈ ਜੀ, ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਕੋਈ ਨਾ ਕੋਈ ਕੰਮ ਆਉਣਾ ਚਾਹੀਦਾ ਜੀ, ਹੱਥੀਂ ਗੁਣ ਹੋਵੇ ਬੰਦੇ ਦੇ ਵਿੱਚ। ਜੇਕਰ ਹੱਥੀਂ ਕੰਮ ਕੋਈ ਨਹੀਂ ਆਉਂਦਾ, ਫਿਰ ਆਉਣ ਦਾ ਇੱਥੇ ਕੋਈ ਫਾਇਦਾ ਨਹੀਂ। ਤੇ ਤੁਸੀਂ ਹੁਣ ਵਾਪਸ ਕਦੋਂ ਜਾ ਰਹੇ ਹੋ?
ਨਵੰਬਰ 'ਚ।
ਵਾਪਸ ਮੁੜ ਜਾਣਾ ਜੀ?
ਹਾਂਜੀ।
ਦਿਲ ਨਹੀਂ ਲੱਗਦਾ ਜੀ?
ਨਹੀਂ, ਦਿਲ ਲੱਗਦਾ ਜੀ, ਇੱਥੇ ਬੱਚੇ, ਉੱਥੇ ਬੱਚੇ।
ਠੀਕ, ਅੱਛਾ, ਇੰਡੀਆ ਵੀ ਤੁਹਾਡੇ ਬੱਚੇ ਹੈਗੇ?
ਹਾਂਜੀ, ਹਾਂਜੀ।
ਤਾਂ ਹੀ ਦਿਲ ਲੱਗਿਆ ਰਹਿੰਦਾ, ਨਹੀਂ ਦਿਲ ਔਖਾ।
ਬਿਲਕੁਲ, ਬਿਲਕੁਲ, ਬਿਲਕੁਲ। ਖੁਸ਼ ਹਾਂ ਜੀ ਆਪਾਂ ਤਾਂ।
ਖੁਸ਼ ਗਏ ਜੀ ਇੱਥੇ।
ਹਾਂਜੀ।
ਤੇ ਇਹਦੇ ਲਈ ਟਾਈਮ ਨਿਕਲ ਜਾਂਦਾ ਜੀ। ਇਹ ਚੀਜ਼ਾਂ ਦਾ ਮੈਨੂੰ ਲੱਗਦਾ ਕੈਨੇਡਾ ਵਿੱਚ ਬੜੀਆਂ ਔਖੀਆਂ ਦਿਖਦੀਆਂ ਸੱਥ ਜਿਹੜੀ ਹੈ। ਅੱਜ ਕੱਲ ਤਾਂ ਜੀ ਪੰਜਾਬ ਵਿੱਚ ਵੀ ਦੇਖਿਆ ਜਾਵੇ ਸੱਥਾਂ ਰਹੀਆਂ ਨਹੀਂ।
ਨਹੀਂ, ਉੱਥੇ ਤਾਂ ਹੈ।
ਇੱਥੇ ਤਾਂ ਹੈਗੀ।
ਹੈ ਨਾ ਜੀ?
ਇੱਥੇ ਹੈਗੀ।
ਪਰ ਇਹ ਗੱਲ ਤੁਸੀਂ ਮੰਨਦੇ ਹੋ ਵੀ ਪੰਜਾਬ ਵਿੱਚ ਵੀ ਸੱਥਾਂ ਰਹੀਆਂ ਨਹੀਂ?
ਤਾਂ ਹੀ ਤਾਂ ਕਹਿੰਦੇ ਉੱਥੇ ਹੈ ਹੀ ਨਹੀਂ।
ਉੱਥੇ ਮੁੱਕ ਗਿਆ ਜੀ ਇਹ ਕੰਮ।
ਉੱਥੇ ਨਹੀਂ, ਉੱਥੇ ਤੇ ਬੱਚਾ ਵੀ ਨਹੀਂ ਰਿਹਾ।
ਉੱਥੇ ਤਾਂ ਬੱਚਾ ਵੀ ਨਹੀਂ ਰਿਹਾ ਤੇ ਸੱਥ ਵੀ ਨਹੀਂ ਰਹੀ। ਤੇ ਇੱਥੇ ਜਿਹੜੀ ਸੱਥ ਦੇਖ ਕੇ ਥੋੜਾ ਜਿਹਾ ਐਂ ਲੱਗਦਾ ਵੀ ਪੰਜਾਬ ਹੈਗਾ ਹਲੇ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਪੰਜਾਬ ਚੋਂ ਬੱਚੇ ਵੀ ਆ ਗਏ,
ਜਿੱਥੇ ਆਪਣਾ ਕਲਚਰ ਮਿਲਦਾ ਜੀ, ਉੱਥੇ ਵਧੀਆ ਹੀ ਲੱਗਦਾ।
ਸਹੀ ਗੱਲ ਹੈ ਜੀ। ਪਰ ਇਹ ਚੀਜ਼ ਤਾਂ ਆਪਾਂ ਮੰਨਣੇ ਵਾਲੀ ਹੋ ਗਈ ਵੀ ਪੰਜਾਬ ਵੀ ਹੁਣ ਉਹ ਵਾਲੀਆਂ ਚੀਜ਼ਾਂ 'ਚ ਨਹੀਂ ਰਿਹਾ।
ਨਹੀਂ ਰਿਹਾ।
ਨਸ਼ਿਆਂ 'ਚ ਥੋੜਾ ਜਿਹਾ ਜ਼ਿਆਦਾ ਕੰਮ ਵਧ ਗਿਆ।
ਬਿਲਕੁਲ, ਬਿਲਕੁਲ।
ਇੱਕ ਗੱਲ ਹੋਰ ਕਲੀਅਰ ਕਰ ਦਿੰਦੇ ਆ ਜੀ, ਸਿਰਫ ਇੱਕੋ ਹੀ ਸਵਾਲ ਪੁੱਛਣਾ ਜੀ ਮੈਂ। ਅੱਜ ਕੱਲ ਜਿਵੇਂ ਦੇਖਦੇ ਜੀ ਪੰਜਾਬ ਵਿੱਚ ਨਸ਼ਾ ਵਧ ਗਿਆ ਜੀ, ਵੀ ਕਹਿੰਦੇ ਨਸ਼ੇ, ਫਲਾਣੇ ਦੇ ਮੁੰਡੇ ਨੇ ਨਸ਼ਾ ਲਾ ਲਿਆ ਜੀ, ਚਿੱਟਾ ਲਾ ਲਿਆ। ਕੈਨੇਡਾ ਦੇ ਵਿੱਚ ਜਦੋਂ ਉਹ ਸਾਡੇ, ਮੇਰੇ ਘਰ ਦੇ ਨੇ ਭੇਜਿਆ ਸੀ, ਕਿਸੇ ਦੇ ਵੀ ਘਰ ਦੇ ਵੀ ਭੇਜਦੇ, ਉਹ ਇਹ ਚੀਜ਼ ਸੋਚ ਕੇ ਭੇਜਦੇ ਵੀ ਸਾਡਾ ਜਵਾਕ ਕੈਨੇਡਾ ਦੇ ਵਿੱਚ ਜਾ ਕੇ ਨਸ਼ੇ ਤੋਂ ਬਚ ਜਾਊਗਾ ਜੀ। ਹੁਣ ਇੱਕ ਸੱਚੋ ਸੱਚ ਗੱਲ ਦੱਸਿਓ ਜੀ, ਕੈਨੇਡਾ ਵਿੱਚ ਨਸ਼ਾ ਹੈਗਾ ਕਿ ਨਹੀਂ, ਤੁਸੀਂ ਦੇਖਿਆ ਕਿ ਨਹੀਂ?
ਦੇਖੋ ਜੀ, ਆਪਾਂ ਤਾਂ ਦੇਖਿਆ ਨਹੀਂ, ਵੈਸੇ ਹੈਗਾ ਨਸ਼ਾ ਤਾਂ ਆਪਣੇ ਤੇ ਡਿਪੈਂਡ ਕਰਦਾ ਆਪਣੀ ਫੈਮਿਲੀ ਤੇ ਡਿਪੈਂਡ ਕਰਦਾ, ਬੱਚੇ ਨੂੰ ਕਿਵੇਂ ਤੁਸੀਂ ਲੀਡ ਕਰਨਾ, ਕਿਵੇਂ ਗਾਈਡ ਕਰਨਾ, ਉਸ ਲਿਹਾਜ਼ ਨਾਲ ਬੱਚੇ ਬਣ ਜਾਂਦੇ ਨੇ।
ਹੈਗਾ ਜੀ। ਸਹੀ ਗੱਲ ਹੈ ਜੀ। ਮਤਲਬ ਕਿ ਜੇਕਰ ਬੱਚੇ ਨੂੰ ਵਧੀਆ ਸੰਸਕਾਰ ਮਿਲੇ ਹੋਣ ਤੇ ਉਹ ਬਚ ਜਾਏਗਾ, ਜਿਹੜੀ ਜੀ ਸੰਗਤ ਚ ਰਲ ਜਾਏਗਾ ਫਿਰ ਉਹ ਸੰਗਤ ਨੂੰ ਇਹਨੇ ਬਦਲਣੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਲੱਗਿਆ ਜੀ ਗੱਲ ਕਰਕੇ। ਅਸੀਂ ਬਾਬਾ ਜੀ ਵੱਲ ਵਧਦੇ ਹਾਂ ਜੀ। ਤੁਹਾਡਾ ਬਾਬਾ ਜੀ ਕਿਹੜਾ ਏਰੀਆ ਜੀ?
ਮੇਰਾ ਅੰਮ੍ਰਿਤਸਰ।
ਕਿਹੜਾ ਜੀ?
ਅੰਮ੍ਰਿਤਸਰ।
ਅੰਮ੍ਰਿਤਸਰ ਏਰੀਆ। ਤੁਹਾਡਾ ਵੀ ਅੰਮ੍ਰਿਤਸਰ ਏਰੀਆ, ਗੁਰੂਆਂ ਪੀਰਾਂ ਦੀ ਧਰਤੀ ਸਾਰੇ। ਤੇ ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਆਉਂਦਾ ਜਾਂਦਾ ਰਹਿੰਦਾ, ਵਿਜ਼ਿਟਿੰਗ ਆ।
ਤੁਸੀਂ ਵਿਜ਼ਟਰ ਵੀਜ਼ਾ 10 ਸਾਲ ਦਾ ਲੱਗਿਆ ਹੋਇਆ ਜੀ ਆਉਂਦੇ ਜਾਂਦੇ ਰਹਿੰਦੇ।
ਹਾਂਜੀ।
ਤੇ ਬੱਚੇ ਇੱਥੇ ਕੀ ਕਰਦੇ ਨੇ?
ਬੱਚੇ ਰੀਅਲ ਸਟੇਟ ਦਾ ਕਰਦਾ।
ਠੀਕ ਹੈ ਜੀ।
ਨੂੰਹ ਜਿਹੜੀ ਆ ਉਹ ਵੀ ਇਹਦੇ ਵਿੱਚ ਹੈਗੀ ਆ।
ਉਹ ਵੀ ਰੀਅਲ ਨਾਲ ਹੀ ਕੰਮ ਕਰਦੇ?
ਨਹੀਂ, ਨਾਲ ਨਹੀਂ ਕਰਦੀ, ਉਹ ਵੱਖਰੀ store ਤੇ ਕਰਦੀ।
ਉਹ ਵੱਖਰਾ ਕੰਮ ਤੇ ਸਿਟੀਜ਼ਨ ਨੇ ਜੀ, ਪੀਆਰ ਨੇ?
ਹਾਂਜੀ, ਉਹ ਹੈਗੀ ਮੈਨੇਜਰ ਹੈ, ਸੀਨੀਅਰ ਮੈਨੇਜਰ। ਕੌਣ? ਉਹ ਲੈ ਕੇ ਆਏ ਸੀਗੇ।
ਉਹ ਇੰਡੀਆ ਤੋਂ ਹੀ ਪੀਆਰ ਆਏ ਸੀ?
PR ਲੈ ਕੇ ਆਏ।
ਵੈਲ ਸੈਟਲ, ਪਹਿਲੋਂ ਪਿੱਛੋਂ ਹੀ ਪਲਾਨ ਬਣਾ ਕੇ ਆਏ।
ਹਾਂਜੀ, 2005 ਚ ਆਏ।
ਠੀਕ ਹੈ ਜੀ। ਤੁਹਾਡਾ ਕੀ ਖਿਆਲ ਹੈ ਜੀ ਕੈਨੇਡਾ ਬਾਰੇ? ਕਿਵੇਂ ਦੇਖਦੇ ਹੋ ਜੀ ਕੈਨੇਡਾ ਨੂੰ?
ਠੀਕ ਹੈਗਾ।
ਵਧੀਆ ਚਿੱਤ ਲੱਗਿਆ ਹੋਇਆ ਜੀ?
ਨਹੀਂ, ਸਾਡਾ ਤੇ ਲੱਗਾ ਹੋਇਆ, ਜਿਹੜੇ ਨਵੇਂ ਆ ਰਹੇ ਉਹਨਾਂ ਦੀ ਪ੍ਰੋਬਲਮ, ਜਿਹੜੇ ਪੁਰਾਣੇ ਆਏ ਹੋਏ ਉਹ ਤੇ ਠੀਕ ਹੈ, ਬਹੁਤ ਵਧੀਆ।
ਉਹਨਾਂ ਲਈ ਔਖਾ। ਤੇ ਇੱਕ ਗੱਲ ਮੈਂ ਤੁਹਾਡੇ ਤੋਂ ਇਹ ਪੁੱਛਦਾ ਜੀ, ਚਲੋ ਤੁਹਾਡੇ ਬੱਚੇ ਤਾਂ ਵੈਲ ਸੈਟਲ ਨੇ ਜੀ, ਵਧੀਆ ਕਮਾਉਂਦੇ ਨੇ, ਤੁਸੀਂ ਵੀ ਪਿੱਛੋਂ ਪੀਆਰ ਆਏ ਸੀ। ਜਿਹੜੇ ਸਟੂਡੈਂਟ ਹੁਣ ਨਵੇਂ-ਨਵੇਂ ਆ ਰਹੇ ਨੇ, ਉਹਨਾਂ ਦੇ ਘਰਦਿਆਂ ਨੂੰ ਬਹੁਤ ਚਾਅ ਹੁੰਦਾ ਕੈਨੇਡਾ ਜਾਣ ਦਾ ਜੀ, ਪਰ ਹਲੇ ਤਾਂ ਨਿਆਣੇ ਦੇ ਨਹੀਂ ਪੈਰ ਲੱਗੇ ਹੁੰਦੇ ਜੀ। ਉਹਨਾਂ ਨੂੰ ਜਿਹੜੇ ਉਹਦੇ ਪੇਰੈਂਟਸ, ਉਹਨਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ ਜੀ?
ਨਹੀਂ, ਉਹ ਆ ਕੇ ਕੀ ਕਰਨਗੇ? ਵਿਜ਼ਿਟ ਕਰਕੇ ਚੱਲ ਜਾਣ ਬਸ, ਹੋਰ ਕੀ ਹੈ।
ਮੈਂ ਤੇ ਇੱਥੇ ਰਹਿਣ ਬਾਰੇ ਨਾ ਸੋਚਣ, ਕਿਉਂਕਿ
ਅੱਗੇ ਭਾਰ ਬੜਾ ਉਹਨਾਂ ਤੇ, ਬੱਚਿਆਂ ਤੇ ਭਾਰ ਪਿਆ ਹੋਇਆ ਅੱਗੇ, ਮਹਾ ਮੁਸ਼ਕਲ ਨਾਲ ਚੱਲ ਰਿਹਾ ਕੰਮ।
ਮੁਸ਼ਕਲਾਂ ਚੱਲ ਰਹੀਆਂ।
ਉੱਪਰੋਂ ਉਹਨਾਂ ਦਾ ਖਰਚਾ ਆ ਜਾਏਗਾ ਫਿਰ ਨਾਲ।
ਤੁਸੀਂ ਦੇਖਦੇ ਹੋ ਕਿ ਸਟੂਡੈਂਟ ਤੁਹਾਨੂੰ ਮਿਲਦੇ ਹੋਣਗੇ ਰਸਤੇ ਜਾਂਦੇ ਕਿਵੇਂ?
ਸਵੇਰੇ ਭੱਜੇ ਜਾਂਦੇ ਹੁੰਦੇ ਆ।
ਸਵੇਰੇ, ਦੁਪਹਿਰੇ, ਹੁਣ ਬੱਸ ਫੇਰ ਹੋਣੀ।
ਬੱਸਾਂ ਤੇ ਜਾਂਦੇ ਆ, ਬੱਸਾਂ ਤੇ ਆਉਂਦੇ ਆ।
ਬੱਸਾਂ ਤੇ ਜਾਂਦੇ ਆ, ਬੱਸਾਂ ਤੇ। ਤੰਗੀ ਤੇ ਹੈ ਨਹੀਂ?
ਹਾਂ, ਬਹੁਤ ਤੰਗੀ ਆ, ਲੜਕੀਆਂ ਭੱਜੀਆਂ ਜਾਂਦੀਆਂ ਹੁੰਦੀਆਂ ਬੱਸ ਫੜਨ ਨੂੰ।
ਲੜਕੀਆਂ ਤੇ ਕਿਵੇਂ ਦੇਖਦੇ ਹੋ ਜੀ? ਉਹਨਾਂ ਤੇ ਥੋੜਾ ਜਿਹਾ ਤਰਸ ਆਉਂਦਾ ਵੀ ਕੁੜੀਆਂ ਆਪਣੀਆਂ ਕਿੱਦਾਂ ਇੱਥੇ ਕੰਮ ਨੂੰ ਭੱਜ
ਆਉਂਦਾ ਤਾਂ ਹੈ, ਪਤਾ ਨਹੀਂ ਕਿੱਦਾਂ ਜਿਹੜੇ ਮਾਪੇ ਭੇਜੀ ਚਲੇ ਜਾਂਦੇ ਆ। ਇੱਕ ਟ੍ਰੈਂਡ ਹੀ ਬਣਿਆ ਹੋਇਆ ਬਸ।
ਕੁਝ ਮਜਬੂਰੀ ਟ੍ਰੈਂਡ ਹੈ, ਸਹੀ ਗੱਲ ਹੈ ਜੀ ਕਿ ਲਾਈ ਲੱਗ ਲੱਗ ਕੇ ਆਪਾਂ ਸਾਰੇ ਇਕੱਠੇ ਹੋ ਕੇ ਆ ਗਏ, ਪਰ ਇੱਥੇ ਹੁਣ ਇੰਨਾ ਕੁ ਜ਼ਿਆਦਾ ਰਸ਼ ਪੈ ਗਿਆ, ਨਾ ਤਾਂ ਕੰਮ ਮਿਲ ਰਹੇ, ਨਾ ਖਰਚੇ ਨਿਕਲ ਰਹੇ ਜੀ।
ਲੜਕੀਆਂ ਤੇ ਉਹ ਆਉਣ ਜਿਨ੍ਹਾਂ ਦੇ ਮਤਲਬ ਰਿਸ਼ਤੇਦਾਰ ਇੱਥੇ ਹੈਗੇ, ਸੰਭਾਲ ਸਕਦੇ। ਜਿਨ੍ਹਾਂ ਕੱਲੀਆਂ ਰਹਿਣਾ ਜਾਂ ਦੂਸਰਿਆਂ ਨਾਲ ਰਹਿਣਾ, ਉਹ ਤੇ ਫਿਰ
ਉਹ ਔਖਾ ਜੀ, ਉਹਨਾਂ ਲਈ ਬਹੁਤ ਜ਼ਿਆਦਾ ਔਖਾ, ਕਿਉਂਕਿ ਰੈਂਟ ਵੀ ਭਰਨੇ, ਕਾਲਜਾਂ ਦੀਆਂ ਫੀਸਾਂ ਵੀ ਭਰਨੀਆਂ, ਅੱਜ ਕੱਲ੍ਹ ਤੇ ਕੰਮ ਹੀ ਨਹੀਂ ਮਿਲਦਾ ਜੀ। ਚਲੋ, ਬਹੁਤ ਵਧੀਆ ਲੱਗਿਆ ਜੀ। ਆਪਾਂ ਬਾਬਾ ਜੀ ਵੱਲ ਵਧਦੇ ਹਾਂ ਜੀ। ਹਾਂਜੀ, ਕਿਹੜਾ ਏਰੀਆ ਜੀ ਆਪਣਾ?
ਲੁਧਿਆਣਾ ਹੀ।
ਲੁਧਿਆਣਾ ਏਰੀਆ ਜੀ। ਤੇ ਕਿਹੋ ਜੇ ਕਿੰਨਾ ਕੁ ਟਾਈਮ ਹੋ ਗਿਆ ਜੀ ਆਏ ਨੂੰ, ਪਹਿਲਾਂ ਤੇ ਇਹ ਦੱਸ ਦਿਓ।
ਆਇਆ ਨੂੰ ਤਾਂ ਇੰਨਾ ਚਿਰ ਹੋ ਗਿਆ, ਬੁੱਢੇ ਹੋ ਗਏ।
ਬੁੱਢੇ ਹੋ ਗਏ ਜੀ। ਕੰਮ ਕਾਰ ਕੀਤਾ ਜੀ ਪਹਿਲਾਂ ਤੁਸੀਂ ਇੱਥੇ?
ਦੇਖੋ, ਬੱਚਿਆਂ ਦਾ ਕੰਮ ਠੀਕ ਆ।
ਠੀਕ ਹੈ ਜੀ।
ਤੇ ਆਪਾਂ ਤਾਂ ਆਹੀ ਕੰਮ।
ਤੁਹਾਡਾ ਵਧੀਆ ਜੀ, ਮਤਲਬ ਰੂਹ ਲੱਗੀ ਹੋਈ। ਨਾਲੇ ਹੁਣ ਤੁਹਾਡੀ ਉਮਰ ਵੀ ਨਹੀਂ ਹੈਗੀ ਜੀ ਕੰਮ ਕਰਨ ਵਾਲੀ, ਤੁਸੀਂ ਤਾਂ ਬੈਠ ਕੇ ਹੀ ਹੁਣ।
ਪੱਤੇ ਤੋਂ ਬਗੈਰ ਕੰਮ ਹੀ ਨਹੀਂ ਕੀਤਾ ਕੋਈ।
ਠੀਕ ਹੈ ਜੀ। ਇੱਥੇ ਤਾਸ਼ ਰੋਜ਼ ਖੇਡਦੇ ਹੋ ਜੀ?
ਮੈਂ ਇੱਥੇ ਨਹੀਂ, ਇੱਥੇ ਘਰ ਨੂੰ ਜਾਓ ਤਾਂ ਚਾਰ ਪਾਰਕਾਂ ਹੋਰ ਹੁੰਦੀਆਂ ਰਾਹ 'ਚ।
ਅੱਛਾ ਜੀ।
ਮਤਲਬ ਤੁਸੀਂ ਜਿੱਥੇ ਵੀ ਬੰਦੇ ਮਿਲ
ਜਿਆਦਾ ਇੰਟਰਵਿਊ ਲੈਣੀ, ਉਹ ਜਿਹੜੇ ਘਰ ਨੂੰ ਲਾਇਆ ਹੋਇਆ ਨਾ, ਉਹਨਾਂ ਦੇ ਕੋਲੋਂ ਲਿਓ ਤੇ ਬਾਕੀ ਇਹਨਾਂ ਤੋਂ ਪੁੱਛੋ ਜਿਹਨੂੰ ਟਾਈਮ ਨਹੀਂ ਮਿਲਿਆ।
ਇਹਨਾਂ ਤੋਂ ਪੁੱਛਦੇ ਆ ਜ਼ਰੂਰ ਜੀ। ਆ ਜਾਓ, ਆਪਾਂ ਇੱਧਰ ਗੱਲਬਾਤ ਕਰਦੇ ਆ ਜੀ ਅੱਗੇ। ਬਹੁਤ ਵਧੀਆ ਲੱਗਿਆ ਜੀ। ਆਪਣੇ ਪੰਜਾਬ ਦੇ ਵਿੱਚ ਵੀ ਇਹ ਸੱਥਾਂ ਮੁੱਕ ਗਈਆਂ ਤੇ ਇੱਥੇ ਸੱਥਾਂ ਦੇਖ ਕੇ ਇੱਕ ਵਾਰ ਰੂਹ ਖੁਸ਼ ਹੋ ਜਾਂਦੀ ਹੈ ਜੀ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਏਰੀਆ ਜੀ ਆਪਣਾ?
ਮੇਰਾ ਜੀ ਲੁਧਿਆਣਾ ਏਰੀਆ, ਯਾਲੀ ਕਲਾਂ ਪਿੰਡ ਮੇਰਾ।
ਯਾਲੀ ਕਲਾਂ ਪਿੰਡ।
ਕਾਫੀ ਫੇਮਸ ਸਾਡਾ ਪਿੰਡ ਹੈ ਪੰਜਾਬ ਦੇ ਵਿੱਚ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਇੱਥੇ ਆਇਆ ਨੂੰ ਮੈਨੂੰ 4 ਕੁ ਮਹੀਨੇ ਹੋਏ ਨੇ।
4 ਮਹੀਨੇ ਹੋਏ ਜੀ।
ਹਾਂਜੀ, ਸੁਪਰ ਵੀਜ਼ੇ ਤੇ ਆਇਆ ਮੈਂ।
ਠੀਕ ਹੈ ਜੀ।
ਇੱਥੇ ਬੇਟਾ ਮੇਰਾ।
ਓਕੇ ਜੀ। ਕੀ ਕੰਮ ਕਰਦੇ ਨੇ ਜੀ?
ਬੇਟਾ ਮੇਰਾ ਇੰਜੀਨੀਅਰ ਹੈ, ਉਹ ਉੱਥੋਂ PR ਲੈ ਕੇ ਆਇਆ ਸੀਗਾ।
ਡਾਇਰੈਕਟ PR ਹੈ ਜੀ?
ਹਾਂ, ਡਾਇਰੈਕਟ PR ਆਇਆ ਸੀ ਤੇ ਇਲੈਕਟ੍ਰੋਨਿਕ ਇੰਜੀਨੀਅਰ ਹੈ, ਲੇਕਿਨ ਕੰਮ ਮਕੈਨੀਕਲ ਦਾ ਕਰਦਾ ਉਹ।
ਤੇ ਸ਼ਾਇਦ ਤੁਹਾਨੂੰ ਪਤਾ ਹੋਵੇ ਜੀ, ਤਾਂ ਡਾਇਰੈਕਟ PR ਬੰਦਾ ਆਂਦਾ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਜੀ? ਤੁਹਾਨੂੰ ਪਤਾ ਪ੍ਰੋਸੈਸ ਕਿੰਨਾ ਕੁ ਟਾਈਮ ਚੱਲਦਾ ਜੀ?
ਬਿਲਕੁਲ। ਦੇਖੋ, ਜਦ ਉਹਨਾਂ ਨੇ ਇੰਜੀਨੀਅਰਿੰਗ ਡਿਗਰੀ ਕੀਤੀ ਸੀ ਤਾਂ ਸਾਨੂੰ ਕੇਸ ਲਾਇਆ ਤੇ ਵਕੀਲ ਨੇ ਇਹ ਕਿਹਾ ਸੀ ਵੀ 3 ਸਾਲ ਦਾ ਤੁਹਾਨੂੰ ਐਕਸਪੀਰੀਅੰਸ ਚਾਹੀਦਾ।
ਠੀਕ ਹੈ ਜੀ।
3 ਸਾਲ ਦਾ ਐਕਸਪੀਰੀਅੰਸ ਤੋਂ ਬਾਅਦ ਵੀ ਮੇਰੇ ਕੋਲੇ ਆ ਜਿਓ, ਤੁਹਾਨੂੰ ਇੱਥੇ ਬੈਠੇ ਮੈਂ PR ਦਵਾਉਂਗਾ।
ਠੀਕ ਹੈ ਜੀ।
ਉਸ ਹਿਸਾਬ ਨਾਲ 3 ਸਾਲ ਦਾ ਐਕਸਪੀਰੀਅੰਸ ਲੈ ਕੇ ਉੱਥੇ ਟਾਟਾ ਇੰਡੀਕਮ 'ਚ ਜੌਬ ਕਰਦੇ ਸੀ।
ਠੀਕ ਹੈ।
ਤੇ ਉਦੋਂ ਬਾਅਦ PR ਲਾਈ ਤੇ PR ਤੇ ਆ ਗਿਆ ਇੱਥੇ।
ਠੀਕ ਹੈ ਜੀ।
ਇੱਥੇ ਆ ਕੇ ਕੰਮ ਮਕੈਨਿਕ ਦਾ ਕਰ ਰਿਹਾ।
ਇੱਥੇ ਆ ਕੇ ਮਕੈਨਿਕ ਦਾ, ਇਹਦੇ ਚ ਵੀ ਵਧੀਆ ਪੇ ਹੈ ਜੀ?
ਹਾਂ, ਵਧੀਆ ਬਿਲਕੁਲ, ਅੱਛੀ ਹੈ।
ਹੱਥੀਂ ਗੁਣ ਹੈ ਤੇ ਵਧੀਆ ਪੇ ਹੈ। ਤੇ ਇੱਕ ਚੀਜ਼ ਹੁਣ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਜੀ, ਜਿਵੇਂ ਕਿ ਇਹਨਾਂ ਦੇ ਬੇਟੇ ਦੇ ਇੰਡੀਆ ਦੇ ਵਿੱਚ ਐਕਸਪੀਰੀਅੰਸ ਸੀ, ਉਹਨਾਂ ਨੇ ਇੱਥੇ ਆਉਣ ਬਾਰੇ ਸੋਚਿਆ ਕਿਉਂਕਿ ਉਹਨਾਂ ਦੇ ਹੱਥ 'ਚ ਗੁਣ ਸੀ ਤੇ ਇੰਡੀਆ ਦੇ ਵਿੱਚ ਕੋਈ ਨਾ ਕੋਈ ਐਕਸਪੀਰੀਅੰਸ ਸੀ, ਇੰਨੀ ਕੁ ਉਮਰ ਹੋ ਗਈ ਸੀ ਕਿ ਇੱਥੇ ਆ ਕੇ ਉਹ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰ ਸਕਣ ਤਾਂ ਕਿ ਡਾਇਰੈਕਟ PR ਆਏ। ਜਿਹੜੇ ਸਟੂਡੈਂਟ 12ਵੀਂ ਬਾਅਦ ਆਉਂਦੇ, ਉਹਨਾਂ ਨੂੰ ਕਿਹੋ ਜਿਹਾ ਦੇਖਦੇ ਜੀ ਤੁਸੀਂ?
ਦੇਖੋ, ਉਹ ਚਲੋ ਮੈਂ ਦੱਸਦਾ ਬਾਅਦ ਚ ਤੁਹਾਨੂੰ ਬਈ ਜਿਹੜੇ ਪਹਿਲਾਂ ਆ ਗਏ ਉਹ ਤਾਂ ਠੀਕ ਆ, ਜਿਹੜੇ ਹੁਣ ਆ ਰਹੇ ਆ, ਜਿਹੜੀ ਸੋਈ ਪਹਿਲਾਂ ਇਹਨਾਂ ਨਾਲ ਗੱਲ ਕੀਤੀ ਹੈ, ਤਕਰੀਬਨ ਉਹ ਸੇਮ ਹੀ ਆ ਉਹ। ਠੀਕ ਹੈ ਨੀ? ਜਿਨ੍ਹਾਂ ਦਾ ਤਾਂ ਕੋਈ ਇੱਥੇ ਸੋਰਸ ਆਫ ਰੈਜ਼ੀਡੈਂਸ ਹੈ, ਰਹਿਣ ਦਾ ਕੋਈ ਹੈ ਪ੍ਰਬੰਧ। ਹੁਣ ਮੈਂ ਵੀ ਆਪਣੇ ਦੋਹਤੇ ਨੂੰ ਨਾਲ ਲੈ ਕੇ ਆਇਆ। ਉਹ ਮੇਰੇ ਬੇਟੇ ਕੋਲ ਹੀ ਰਹਿ ਰਿਹਾ। ਚਲੋ, ਉਹਦੇ ਨਾਲ ਹੀ ਕੰਮ ਤੇ ਜਾ ਰਿਹਾ ਤੇ ਚਲੋ ਠੀਕ ਐਡਜਸਟ ਹੋ ਜਾਏਗਾ। ਤੇ ਮੇਰਾ ਛੋਟਾ ਬੇਟਾ ਆਸਟ੍ਰੇਲੀਆ, ਉਹ ਵੀ ਇੰਜੀਨੀਅਰ ਸੀ।
ਠੀਕ ਹੈ ਜੀ।
ਉਹ ਵੀ ਉੱਥੋਂ ਹੀ PR ਲੈ ਕੇ ਗਿਆ ਸੀਗਾ ਤੇ ਉਹ ਵੀ ਸਿਟੀਜ਼ਨ ਉੱਥੇ ਦਾ ਤੇ ਇਹ ਵੀ ਸਿਟੀਜ਼ਨ ਇੱਥੇ ਦੇ।
ਠੀਕ ਹੈ ਜੀ।
ਤੇ ਬਾਕੀ ਜਿਹੜਾ ਸੀ ਕਿ ਮੈਂ ਫਿਰ ਇਸ ਕਰਕੇ ਹੁਣ ਆਇਆ, ਮੈਨੂੰ 4 ਕੁ ਮਹੀਨੇ ਮੈਂ ਸੁਪਰ ਵੀਜ਼ੇ ਤੇ ਆਇਆ। ਕਿ ਮੇਰੀ ਵਾਈਫ ਐਕਸਪਾਇਰ ਹੋ ਗਈ ਸੀ ਤੇ ਮੈਂ ਇਕੱਲਾ ਹੀ ਸੀ ਉੱਥੇ।
ਓਕੇ ਜੀ।
ਇਸ ਕਰਕੇ ਮੈਨੂੰ ਇੱਥੇ ਵੀ ਬਹੁਤ ਅੱਛਾ ਲੱਗਿਆ। ਤੇ ਉੱਥੇ ਦਾ ਵੀ ਕਲਚਰ ਸਾਡਾ ਬਹੁਤ ਅੱਛਾ, ਕਿਉਂਕਿ ਜੋ ਚੀਜ਼ਾਂ ਉੱਥੇ ਆ, ਉਹ ਇੱਥੇ ਨਹੀਂ ਹੈ, ਜਿਹੜੀਆਂ ਇੱਥੇ ਆ, ਉਹ ਉੱਥੇ ਨਹੀਂ ਹੈ।
ਉੱਥੇ ਨਹੀਂ ਹੈਗੀ।
ਠੀਕ ਹੈ ਨੀ?
ਠੀਕ ਹੈ ਜੀ।
ਕਿਉਂਕਿ ਮੈਂ ਤਾਂ ਇੱਕ ਸੋਲਜਰ ਹਾਂ, ਫੌਜੀ ਆਦਮੀ ਹਾਂ।
ਠੀਕ ਹੈ ਜੀ।
ਮੈਂ ਪੂਰਾ ਇੰਡੀਆ ਘੁੰਮ ਕੇ ਦੇਖਿਆ। ਤੇ 65 ਤੇ 71 ਦੀ ਵਾਰ ਲੜੀ ਹੈ, ਲੜਾਈ ਲੜੀ ਹੈ।
ਠੀਕ ਹੈ ਜੀ।
ਠੀਕ ਹੈ ਨੀ? ਉਹਦੇ ਵਾਸਤੇ ਮੈਂ ਇੱਥੇ ਬੁੱਕ ਵੀ ਲਿਖੀ ਹੈ 71 ਵਾਰ ਦੀ।
ਠੀਕ ਹੈ ਜੀ।
ਕਿ ਜਿਹੜੀ ਮੈਂ ਪ੍ਰਾਈਮ ਮਿਨਿਸਟਰ ਨੂੰ, ਚੀਫ ਆਫ ਆਰਮੀ ਸਟਾਫ ਤੇ ਬਾਕੀ ਡਿਫੈਂਸ ਮਿਨਿਸਟਰ ਨੂੰ ਭੇਜੀਆਂ ਨੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਫੌਜ ਵਾਲੇ ਮੈਨੂੰ ਉੱਥੇ ਜਦ ਮੈਂ ਹੁੰਨਾ ਉਹਨੂੰ ਬੁਲਾਉਂਦੇ ਰਹਿੰਦੇ ਆ। ਹਾਂਜੀ। ਫੰਕਸ਼ਨਾਂ ਤੇ, ਤੇ ਆਪਣਾ ਉੱਥੇ ਵੀ ਵਧੀਆ ਟਾਈਮ ਪਾਸ ਹੋ ਰਿਹਾ ਸੀ।
ਠੀਕ ਹੈ ਜੀ।
ਵੀ ਸਭ ਜਗ੍ਹਾ ਇੱਜ਼ਤ ਸਨਮਾਨ ਮਿਲਦਾ ਤੁਹਾਨੂੰ। ਆਪਣਾ ਬੱਚਿਆਂ ਨੂੰ ਜਿਹੜੇ ਤੁਸੀਂ ਸੰਸਕਾਰ ਦੇਣੇ ਆ, ਹਾਂਜੀ, ਉਹ ਅੱਛੇ ਦਿਓ।
ਠੀਕ ਹੈ ਜੀ।
ਬੱਚੇ ਮੇਰੇ ਸ਼ੁਰੂ ਤੋਂ ਬਿਲਕੁਲ ਸ਼ਰਾਬ ਨੂੰ ਟੱਚ ਨਹੀਂ ਕਰਦੇ। ਹਾਂਜੀ। ਮੈਨੂੰ ਵੀ, ਮੇਰੀ ਵੀ ਮੀਟ ਸ਼ਰਾਬ ਛੱਡਿਆ ਹੋਇਆ। ਹਾਂਜੀ। ਬਸ ਇਹ ਹੈ ਵੀ ਰੱਬ ਦੇ ਨਾਲ ਜੁੜੇ ਰਹੋ ਤੇ ਆਪਣੀ ਮਿਹਨਤ ਕਰੋ, ਕਿਰਤ ਕਰੋ। ਜਿਹੜੇ ਬਾਬੇ ਨਾਨਕ ਨੇ ਸਾਨੂੰ ਦੱਸਿਆ ਵੀ ਨਾਮ ਜਪਣਾ, ਵੰਡ ਕੇ ਛਕਣਾ ਤੇ ਧਰਮ ਦੀ ਕਿਰਤ ਕਰੋ।
ਸਹੀ ਗੱਲ ਹੈ।
ਤੇ ਇੱਥੇ ਦੇਖਦੇ ਆ ਬਾਕੀ ਲੋਕ ਬਹੁਤ ਮਿਹਨਤ ਵੀ ਕਰਦੇ ਨੇ। ਹਾਂਜੀ। ਅੱਛੇ ਵੈਲ ਸੈੱਟ ਆ, ਗੁਰਦੁਆਰੇ ਜਾਈਦਾ, ਬੜਾ ਮਨ ਖੁਸ਼ ਹੁੰਦਾ, ਹਾਂਜੀ, ਦੇਖ ਕੇ, ਕਿਉਂਕਿ ਸਾਡੀ ਕੌਮ ਦੇ ਵਿੱਚ ਦਾਨ ਕਰਨ ਦੀ ਵੀ ਜਿਹੜੀ ਬਹੁਤ ਅੱਛੀ ਪ੍ਰਥਾ ਹੈ। ਹਾਂਜੀ। ਇਸ ਕਰਕੇ ਇਹ ਤੁਹਾਡੇ ਤੇ ਆਪਣੇ ਤੇ ਡਿਪੈਂਡ ਕਰਦਾ, ਤੁਸੀਂ ਕਿੱਥੇ ਰਹਿ ਕੇ ਆਪਣਾ ਕਿਹੋ ਜਿਹਾ ਮਾਹੌਲ ਬਣਾਉਂਦੇ ਹੋ, ਕਿਸ ਤਰ੍ਹਾਂ ਲੋਕਾਂ ਦੇ ਨਾਲ ਮਿਲਦੇ ਹੋ। ਹਾਂਜੀ। ਤੁਹਾਨੂੰ ਹਮ ਖਿਆਲ ਮਿਲਦੇ ਆ। ਬਸ ਕਿਸੇ ਚੀਜ਼ ਤੇ ਵਿਵਾਦ ਨਾ ਕਰੋ, ਆਪਣੇ ਆਪ ਨੂੰ ਸਾਰੇ ਦੇ ਨਾਲ ਮਿਲ ਜੁਲ ਕੇ ਪ੍ਰੇਮ ਭਾਈਚਾਰੇ ਦੇ ਨਾਲ ਰਹਿਣਾ, ਇਹੀ ਸਾਡਾ ਕਲਚਰ ਆ ਸਭ ਤੋਂ ਵੱਡਾ।
ਤੇ ਇੱਕ ਗੱਲ ਮੈਂ ਤੁਹਾਨੂੰ ਹੁਣ ਹੋਰ ਪੁੱਛਣੀ ਚਾਹੁੰਦਾ ਜੀ, ਜਦੋਂ ਆਪਾਂ ਇਸ ਚੀਜ਼ ਤੇ ਆ ਗਏ ਆਂ, ਅੱਜ ਕੱਲ੍ਹ ਅਸੀਂ ਪਲਾਜ਼ਿਆਂ ਦੇ ਵਿੱਚ ਦੇਖਦੇ ਜੀ, ਅਕਸਰ ਆਪਣੇ ਪੰਜਾਬੀ ਦੇਖਣ ਨੂੰ ਮਿਲਦੇ ਜਿਹੜੇ ਹੁੱਲੜਬਾਜ਼ੀ ਕਰ ਦਿੰਦੇ ਜੀ। ਮੇਰੇ ਹਿਸਾਬ ਦੇ ਨਾਲ ਉਹ ਨਿਆਣੇ ਉਹੀ ਨੇ ਜੀ ਜਿਹੜੇ 12ਵੀਂ ਕਰਕੇ ਆ ਗਏ ਨੇ, ਹਲੇ ਗਰਮ ਖੂਨ ਹੈ ਜੀ, ਤੇ ਉਹ ਜਿਹੜੀ ਹੁੱਲੜਬਾਜ਼ੀ ਕਰਦੇ, ਉਹ ਕਿਤੇ ਨਾ ਕਿਤੇ ਸਾਡੀ ਸਾਰੀ ਪੰਜਾਬੀ ਕੌਮ ਤੇ ਅਸਰ ਪਾਉਂਦੀ। ਇਹ ਚੀਜ਼ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਚੀਜ਼ ਹੈਗੀ ਆ ਕਿ ਨਹੀਂ ਹੈ ਜੀ?
ਦੇਖੋ, ਉਹ ਆਉਂਦੇ ਆ ਹੁੱਲੜਬਾਜ਼ੀ ਕਰਦੇ ਜਿਹੜੇ, ਸਮਝ ਲਓ ਵੀ ਲੜਕੀ ਪੜ੍ਹੀ ਲਿਖੀ ਹੈ। ਹਾਂਜੀ। ਠੀਕ ਹੈ ਨਾ, ਉਹਨੇ ਆਪਣੇ ਆਈਲੈਟਸ ਕੀਤੀ, 7 ਬੈਂਡ ਲੈ ਲਏ ਜਾਂ 7.5 ਲੈ ਲਏ, 6.5 ਲੈ, ਇੱਥੇ ਆ ਗਈ ਹੈ। ਹਾਂਜੀ। ਤੇ ਬੱਚਾ 10-12 ਪੜ੍ਹਿਆ ਹੋਇਆ ਤੇ ਉਹਦਾ ਵਿਆਹ ਕਰ ਦਿੱਤਾ, ਉਹਨੇ ਉੱਥੇ ਕੰਮ ਕੋਈ ਨਹੀਂ ਕੀਤਾ, ਹੁੱਲੜਬਾਜ਼ੀ ਕੀਤੀ ਹੈ, ਨਾ ਕੋਈ ਸਿੱਖਿਆ। ਹਾਂਜੀ। ਇੱਥੇ ਆਉਣ ਤੋਂ ਪਹਿਲਾਂ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਹੈ ਆਦਮੀ ਦੇ ਹੱਥ ਦੇ ਵਿੱਚ।
ਸਹੀ ਗੱਲ ਹੈ।
ਠੀਕ ਹੈ ਨੀ? ਜੇ ਇੱਥੇ ਆ ਕੇ ਉਹਨੂੰ ਕੰਮ ਵੀ ਨਹੀਂ ਮਿਲਦਾ, ਉਹ ਜਾਣਦਾ ਵੀ ਨਹੀਂ ਹੈ, ਇੰਗਲਿਸ਼ ਉਹਨੂੰ ਬੋਲਣੀ ਨਹੀਂ ਆਉਂਦੀ, ਤੇ ਬਾਕੀ ਫਿਰ ਕੰਮ ਉਹਨੂੰ ਕੀ ਮਿਲਣਾ ਹੈ? ਉੱਥੇ ਹੁੱਲੜਬਾਜ਼ੀ ਫਿਰ ਉੱਥੇ ਕਰਨੀ ਹੈ। ਉਹ ਫਿਰ ਸਾਡੇ ਕਲਚਰ ਨੂੰ ਇੱਥੇ ਨਾ, ਇੱਥੇ ਬਦਨਾਮੀ ਹੁੰਦੀ ਹੈ ਇਸ ਚੀਜ਼ ਦੀ। ਹਾਂਜੀ। ਆਪਣੇ ਸਾਰੇ ਦੀ। ਹੁੱਲੜਬਾਜ਼ੀ ਨਹੀਂ ਕਰਨਾ, ਆਪਣਾ ਜਿਹੜਾ ਸੱਭਿਆਚਾਰ ਹੈ, ਤਹਿਜ਼ੀਬ ਹੈ, ਉਹ ਸਿਵਲਾਈਜੇਸ਼ਨ ਆ, ਉਸ ਨੂੰ ਬਰਕਰਾਰ ਰੱਖਣਾ ਚਾਹੀਦਾ ਸਾਨੂੰ।
ਆਪਣੀ ਤਾਂ ਜਿਹੜੀ ਕੌਮ ਹੈ ਜੀ, ਸ਼ਹੀਦੀਆਂ ਲਈ ਜਾਣੀ ਜਾਂਦੀ ਹੈ, ਕੁਰਬਾਨੀਆਂ ਲਈ ਜਾਣੀ ਜਾਂਦੀ ਹੈ ਜੀ। ਉਹਨੂੰ ਆਪਾਂ ਚੀਜ਼ ਨੂੰ ਅੱਗੇ ਲੈ ਕੇ ਜਾਈਏ, ਲੋਕਾਂ ਨੂੰ ਵਧੀਆ ਚੀਜ਼ ਦੱਸੀਏ, ਨਾ ਕਿ ਐਸਾ ਹੁੱਲੜਬਾਜ਼ੀ ਕਰਕੇ ਆਪਣੀ ਕੌਮ ਨੂੰ ਬਦਨਾਮ ਕਰੀਏ ਜੀ। ਤੇ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ ਜੀ।
ਸਾਡੇ ਸੇਖੋਂ
ਇਹਨਾਂ ਨਾਲ ਵੀ ਗੱਲ ਕਰਦੇ ਆ ਜੀ। ਨਹੀਂ, ਆਪਾਂ ਤੁਹਾਡੇ ਤੋਂ ਬਾਅਦ ਦੋ ਚਾਰ ਸਵਾਲ ਪੁੱਛਣੇ ਜੀ। ਤੇ ਇੰਨੀ ਕੁ ਗੱਲ ਦੱਸ ਦਿਓ ਜੀ, ਆਪਣਾ ਪਹਿਲੇ ਏਰੀਆ ਕਿਹੜਾ ਜੀ?
ਅੰਮ੍ਰਿਤਸਰ ਡਿਸਟ੍ਰਿਕਟ ਹੈ ਜੀ।
ਅੰਮ੍ਰਿਤਸਰ। ਜ਼ਿਆਦਾ ਕਰਕੇ ਜੀ ਆਪਾਂ ਅੰਮ੍ਰਿਤਸਰੀਏ ਸਾਰੇ ਇੱਥੇ ਹੈਗੇ ਨੇ, ਇਕੱਠੇ ਹੋਏ ਨੇ ਸਾਰੇ ਯਾਰ ਦੋਸਤ। ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਆਇਆਂ ਨੂੰ?
ਮੈਨੂੰ ਤਾਂ 2 ਮਹੀਨੇ ਹੋਏ, 1.5 ਮਹੀਨਾ ਹੋਇਆ। ਬੱਚੇ ਨੂੰ ਆਏ ਨੂੰ 7 ਸਾਲ, 8 ਸਾਲ ਹੋ ਗਏ ਆ।
ਓਕੇ ਜੀ, ਉਹ ਵੈਲ ਸੈਟਲ ਹੈ ਜੀ ਇੱਥੇ?
ਆਹੋ, ਬੱਚਾ ਵੀ ਆ, ਬੇਟੀ ਅਮਰੀਕਾ ਵਾ ਤੇ ਬੱਚਾ ਇੱਥੇ ਆ ਸੈਟਲ।
ਚਲੋ, ਅਮਰੀਕਾ ਦੀ ਗੱਲ ਚੱਲੀ ਜੀ, ਹੁਣ ਅਸੀਂ ਅਮਰੀਕਾ ਦੀ ਉਹ ਗੱਲ ਕਰਦੇ ਆਂ ਜੀ। ਅੱਜ ਕੱਲ੍ਹ ਨਿਆਣਿਆਂ ਦੇ ਵਰਕ ਪਰਮਿਟ ਖਤਮ ਹੋਈ ਜਾਂਦੇ ਜੀ। ਅਸੀਂ ਕਾਫੀ ਚੀਜ਼ਾਂ ਦੇਖੀਆਂ ਜੀ, ਕਾਫੀ ਨਿਆਣੇ ਜਿਹੜੇ ਇੱਥੋਂ ਡੋਂਕੀ ਲਾ ਰਹੇ ਜੀ ਜਾਂ ਇੰਡੀਆ ਤੋਂ ਡੋਂਕੀ ਲਾਉਂਦੇ, ਉਹ ਤੁਹਾਨੂੰ ਕਿੱਦਾਂ ਲੱਗਦਾ ਜੀ, ਉੱਧਰ ਜਾ ਕੇ ਕੁਝ ਬਣੇਗਾ ਕਿ ਨਹੀਂ ਬਣੇਗਾ ਜੀ?
ਬਣਨਾ ਕੀ, ਉਮਰ ਇੱਥੇ ਨਿਕਲ ਜਾਣੀ ਆ, ਉਹਨੂੰ ਪੱਕੇ ਹੁੰਦੇ ਉਮਰ ਨਿਕਲ ਜਾਣੀ ਆ। ਨਾ ਅੱਗੇ ਪਿੱਛੇ ਰਹਿ ਗਿਆ, ਨਾ ਅੱਗੇ ਰਹਿ ਗਿਆ, ਕੁਛ ਨਾ।
ਕੁਛ ਵੀ ਨਾ।
ਪਰਿਵਾਰ ਪਿੱਛੇ ਰੁਲ ਗਿਆ, ਆਪ ਆਪ ਇੱਥੇ ਰੁਲ ਗਏ।
ਤੇ ਨਾ ਤੇ ਜੀ ਇੰਡੀਆ ਮੁੜਨ ਜੋਗੇ, ਨਾ ਕੈਨੇਡਾ ਆਉਣ ਜੋਗੇ, ਨਾ ਫਿਰ ਅਮਰੀਕਾ ਰਹਿਣ ਜੋਗੇ, ਫਿਰ ਕਿਸੇ ਪਾਸੇ ਦਾ ਨਹੀਂ ਬੰਦਾ ਰਹਿੰਦਾ ਜੀ। ਸੋ ਇਹ ਚੀਜ਼ਾਂ ਮਤਲਬ ਡੋਂਕੀ ਜਿਹੜੀ ਆ ਉਹ ਰਾਹ ਨਹੀਂ ਅਪਣਾਉਣਾ।
ਨਹੀਂ, ਨਾ ਅਪਣਾਉਣਾ ਚਾਹੀਦਾ। ਇਹ ਤੇ ਆਖਰੀ ਹਥਿਆਰ ਆ ਕਿ ਐਵੇਂ ਵੀ ਕੰਮਾਂ ਤੌਰ ਤੇ ਨਿਕਲ ਆਓ ਤੇ ਪੈਸਾ ਮਗਰ ਘੱਲੀ ਜਾਓ, ਜੋ ਕਮਾ ਕੇ ਤੇ ਉਹ ਖਾਈ ਜਾਣ, ਉੱਥੇ ਖਾਈ ਜਾਣ, ਤੂੰ ਇੱਥੇ ਬੈਠਾ ਰਹੇ ਬਸ ਆ ਗੇੜ।
ਉਹ ਤੇ ਬੰਦੂਕ ਕਹਿੰਦੇ ਸਿਰ ਤੇ ਰਹਿੰਦੀ ਵੀ ਕਦੇ ਵੀ ਮੋੜ ਸਕਦੇ ਹੋ ਪਿੱਛੇ ਨੂੰ, ਜਦੋਂ ਚੱਲ ਗਈ ਫਿਰ ਤੇ ਚੱਲ ਫਿਰ ਸਿੱਧੇ।
ਕਿਸੇ ਵੇਲੇ ਮੁੜ ਸਕਦੇ ਆ। ਸਾਡੇ ਤਾਂ ਬੱਚੇ, ਬੇਟੀ ਮੇਰਾ ਵਿਆਹ ਕੀਤਾ ਉੱਥੇ ਬਾਹਰ ਦੇ, ਹਾਂ, ਵੈਲ ਸੈਟਲ।
ਉਹਨਾਂ ਦਾ ਸਾਰਾ ਸਭ ਵਧੀਆ ਜੀ।
ਬਹੁਤ ਵਧੀਆ।
ਬਾਕੀ ਦੇਖਿਆ ਜਾਵੇ ਕੈਨੇਡਾ ਕਹਿੰਦੇ ਵੀ ਥੋੜ੍ਹਾ ਜਿਹਾ ਅਮਰੀਕਾ ਜ਼ਿਆਦਾ ਪੈਸੇ ਬਣਦੇ ਨੇ ਜੀ, ਐਵੇਂ ਕਿ ਤੁਹਾਨੂੰ ਲੱਗਦਾ, ਕੋਈ ਦੱਸਿਆ ਉਹਨਾਂ ਨੇ?
ਪੈਸੇ ਦਾ ਕੀ, ਇੱਕ ਬੱਚੇ ਉੱਥੇ, ਹੁਣ ਆਪਦਾ ਪਰਿਵਾਰ ਉਹਨਾਂ ਦਾ ਸਾਰਾ ਉੱਥੇ ਆ। ਅਸੀਂ ਹੈਂ?
ਤੁਹਾਡਾ ਲੱਗਿਆ ਹੋਇਆ ਜੀ ਅਮਰੀਕਾ ਦਾ?
ਲੱਗਾ ਨਹੀਂ, ਲੱਗਾ, ਲੱਗੇ ਹੁਣ ਬਸ ਲਾਇਆ ਉਹਨੂੰ, ਫਿਰ ਲੱਗੀ ਉੱਧਰੋਂ।
ਓਕੇ ਜੀ। ਕਦੇ ਮਿਲ ਕੇ ਆਏ ਉਹਨਾਂ ਨੂੰ ਕਿਤੇ? ਇੱਥੇ ਇੱਕ ਵੈਨਕੂਵਰ ਦੇ ਵਿੱਚ ਪਾਰਕ ਹੈ ਜੀ, ਉੱਥੇ ਆਪਾਂ ਮਿਲ ਸਕਦੇ ਹਾਂ ਜੀ।
ਉਹ ਆਏ ਆ, ਮੇਰੇ ਬੇਟੇ ਹੁਣ ਗਏ।
ਅੱਛਾ, ਤੁਹਾਨੂੰ ਮਿਲ ਕੇ ਇੱਥੇ ਉਹ ਖੁਦ ਮਿਲਣ ਆਏ ਸੀ।
ਰਹਿ ਗਏ ਇੱਥੇ।
ਠੀਕ ਹੈ ਜੀ।
ਹਾਂਜੀ, ਮੇਰਾ ਨਾਲ ਸਾਰੇ ਆਏ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਕੁਝ ਮਿਸ ਕਰਦੇ ਹੋ ਜੀ ਪੰਜਾਬ ਦੀ ਕੋਈ ਚੀਜ਼ ਜਿਹੜੀ ਇੱਥੇ ਨਾ ਦਿਖੀ ਹੋਵੇ?
ਨਹੀਂ, ਨਹੀਂ, ਠੀਕ ਹੀ ਆ, ਬਾਕੀ ਪੰਜਾਬ ਦਾ ਕੁਛ ਨਹੀਂ ਰਿਹਾ ਉੱਧਰ, ਹਾਲਾਤ ਖਰਾਬ ਹੋ ਗਏ ਆ, ਕੋਈ ਚੰਗੀ ਚੀਜ਼ ਨਹੀਂ ਰਹੀ। ਪੰਜਾਬ ਨਾਲ ਦੀ ਰੀਸ ਨਹੀਂ ਕਿਤੇ ਹੈਗੀ, ਪਰ ਜੋ ਹਾਲਾਤ ਬਣ ਗਏ ਨਾ ਉੱਧਰ ਨੂੰ, ਉਹ ਦੇਖ ਕੇ ਮਾੜਾ ਲੱਗਦਾ। ਦੇਸ਼ਾਂ ਦਾ ਨਿੰਦਿਆ ਨਹੀਂ ਜਾਂਦਾ, ਪਰ ਦੇਸ਼ ਨਿੰਦਣ ਯੋਗ ਹੋ ਗਿਆ ਉਹ।
ਸਹੀ ਗੱਲ। ਹਾਂ। ਮਤਲਬ ਕਿ ਹੁਣ ਪੰਜਾਬ 'ਚ ਵੀ ਉਹ ਹਾਲਾਤ ਰਹੇ ਨਹੀਂ, ਬੰਦਾ ਚੈਨ ਦੀ ਨੀਂਦ ਸੌਂ ਨਹੀਂ ਸਕਦਾ ਉੱਥੇ ਵੀ।
ਭਲੇ ਮਾਨਸ ਬੰਦੇ ਦੀ ਜ਼ਿੰਦਗੀ ਨਹੀਂ ਉੱਥੇ।
ਭਲੇ ਮਾਨਸ।
ਭਲੇ ਮਾਨਸ ਜ਼ਿੰਦਗੀ ਨਹੀਂ, ਉਹਦਾ ਤੋਂ ਖੋਹ ਖੋਹ ਖਾਈ ਜਾਂਦੇ ਆ।
ਸਹੀ ਗੱਲ।
ਤਗੜੇ ਬੰਦੇ ਜਿਹੜੇ ਹੈ।
ਜਿਹੜਾ ਬੰਦਾ ਸ਼ਰੀਫਤੀ ਨਾਲ ਰਹਿਣਾ ਚਾਹੁੰਦਾ, ਉਹਨੂੰ ਜੀਣ ਨਹੀਂ ਦਿੰਦੇ।
ਨਹੀਂ ਜੀਣ ਦਿੰਦੇ, ਨਹੀਂ ਜੀਣ ਦਿੰਦੇ, ਬਿਲਕੁਲ ਨਹੀਂ।
ਇੱਥੇ ਤੁਸੀਂ ਕਿੰਜ ਦੇਖ ਰਹੇ ਹੋ ਜੀ, ਇੱਥੇ ਬੰਦਾ ਖੁੱਲ੍ਹ ਕੇ ਜੀ ਸਕਦਾ ਜੀ?
ਜੀ ਸਕਦਾ ਬਿਲਕੁਲ। ਜਿਹੜਾ ਬੰਦਾ ਸਹੀ ਆਪਣੇ ਤਰੀਕੇ ਨਾਲ ਚੱਲਦਾ ਨਾ, ਉਹਨੂੰ ਕੋਈ ਖਤਰਾ ਨਹੀਂ ਇੱਥੇ। ਵਧੀਆ ਜ਼ਿੰਦਗੀ ਸਾਡੇ, ਅਸੀਂ ਸੌ ਇੱਥੇ ਆ ਕੇ ਪੰਜਾਬੀ ਵਧੀਆ ਸਾਡਾ ਕਲਚਰ ਬਣਿਆ, ਅਸੀਂ ਇਕੱਠੇ ਬਹਿੰਦੇ ਹਾਂ, ਤਾਸ਼ਾਂ ਖੇਡਦੇ ਹਾਂ, ਮੇਲੇ ਮਨਾਉਂਦੇ ਹਾਂ, ਤਿੰਨ ਚਾਰ ਮੇਲੇ 2 ਮਹੀਨੇ ਮਨਾ ਲਏ ਇੱਥੇ।
ਹਾਂਜੀ। ਜਿਵੇਂ ਕਿ ਹੁਣ ਆਹ ਦੇਖਿਆ ਆਪਾਂ, ਇਹ ਸੱਥ ਵਧੀਆ ਲੱਗੀ ਹੋਈ। ਪਿੰਡਾਂ 'ਚ ਇਹ ਸੱਥਾਂ ਨਹੀਂ ਰਹੀਆਂ ਹੁਣ।
ਨਹੀਂ ਰਹੀ, ਨਹੀਂ ਰਹੀ।
ਹੁਣ ਤੇ ਕੋਈ ਇੱਕ ਦੂਜੇ ਨੂੰ ਦੇਖਦਾ ਵੀ ਭੈੜੀ ਭੈੜੀ ਅੱਖ ਨਾਲ ਦੇਖਦਾ ਵੀ।
ਆਉਂਦੇ ਨੂੰ
ਬਿਲਕੁਲ। ਹਾਂ, ਸਾਡੇ ਹੁਣ ਤੀਆਂ, ਹਾਂ, ਹੁਣ ਕਰਤਾ। ਸਾਡੇ ਤੀਆਂ ਦਾ ਮਾਹੌਲ ਹੀ ਪੰਜਾਬ ਖਤਮ ਹੋ ਗਿਆ। ਇੱਥੇ ਹੁਣ ਸਾਡੇ ਤੀਆਂ ਪਰਸੋਂ ਕੱਲ੍ਹ ਮਨਾਈਆਂ ਸੀ। ਅੱਛਾ। ਬੜਾ ਸੋਹਣਾ ਮਾਹੌਲ, ਬੀਬੀਆਂ ਨੱਚਦੀਆਂ, ਰੋਜ਼ ਨੱਚਦੀਆਂ, ਰੋਜ਼ ਤੀਆਂ ਲੱਗ ਜਾਂਦੀਆਂ।
ਕਹਿਣ ਦਾ ਭਾਵ ਵੀ ਇੱਥੇ ਮੇਲੇ ਵੀ ਸਾਰੇ ਮਨਾਏ ਜਾਂਦੇ ਆ।
ਜਾਂਦੇ ਆ ਸਾਰਾ
ਸਾਰੇ ਮੇਲੇ, ਤੀਆਂ ਦਾ ਮੇਲਾ ਵੀ ਮਨਾਉਂਦੇ ਆ। ਉਂਝ ਵੀ ਇੱਥੇ ਮੇਲੇ ਹੁੰਦੇ ਰਹਿੰਦੇ, ਕਲਾਕਾਰ, ਕਬੱਡੀ ਟੂਰਨਾਮੈਂਟ ਬਹੁਤ ਹੁੰਦੇ। ਗਏ
ਬੜੇ ਬੜੇ, ਹਾਂ ਨਹੀਂ, ਮੈਂ ਗਿਆ ਨਹੀਂ, ਮੈਨੂੰ ਮਹੀਨਾ ਡੇਢ ਹੋਇਆ ਇਹਨੂੰ ਇੱਥੇ।
ਠੀਕ ਹੈ ਜੀ।
ਤੇ ਬਾਕੀ ਬਹੁਤ ਕੁਝ ਹੋਣ ਡਿਆ ਇੱਥੇ। ਹਰ ਮੈਂ 40 ਕਲੱਬਾਂ ਦੱਸਦੇ ਇੱਥੇ, 40 ਕਲੱਬਾਂ 'ਚ ਮੇਲੇ ਹੁੰਦੇ ਆ, ਹਰ ਥਾਂ ਜਾਂਦੇ ਲੋਕ।
ਤੇ ਇੱਕ ਆਖਰੀ ਗੱਲ ਤੇ ਆਪਾਂ ਫਿਰ ਗੱਲ ਖਤਮ ਕਰਦੇ ਆਂ ਜੀ। ਤੁਹਾਨੂੰ ਇੱਥੇ ਦਾ ਫੂਡ ਕਿਵੇਂ ਲੱਗਿਆ ਜੀ? ਜਿਹੜਾ ਆਪਾਂ ਇੰਡੀਆ 'ਚ, ਚਲੋ ਵੀ ਇੱਥੇ ਵੀ ਲਾ ਲਓ, ਇੰਡੀਆ 'ਚ ਲਾ ਲਓ, ਵੀ ਤਾਜ਼ਾ ਲੱਗਿਆ ਕਿ ਜੀ?
ਤਾਜ਼ਾ ਲੱਗਿਆ, ਬਹੁਤ ਵਧੀਆ ਲੱਗਾ।
ਤਾਜ਼ਾ ਜੀ।
ਹਾਂ, ਇੰਡੀਆ ਤਾਂ ਕੁਝ ਨਹੀਂ ਹੈਗਾ, ਜੋ ਚੀਜ਼ ਨਾ ਇੱਥੋਂ ਦੇ ਇੰਨੇ ਤੇ ਫੂਡ ਦੇਖੀ ਦੇ, ਇੰਨੀ ਸੋਹਣੀ ਚੀਜ਼ਾਂ ਖਾਈ ਦੀਆਂ, ਬਹੁਤ ਵਧੀਆ, ਹਰ ਚੀਜ਼ ਹੀ ਵਧੀਆ ਹੈਗੀ ਆ।
ਇੱਥੇ ਤਾਂ ਇੱਕ ਮਾਲ ਦੇ ਵਿੱਚ ਚੱਲ ਜਾਓ, ਸਾਰਾ ਕੁਝ ਮਿਲ ਜਾਂਦਾ ਜੀ।
ਸਾਰਾ ਕੁਝ ਮਿਲੂ, ਵਧੀਆ।
ਪਰ ਇੱਕ ਚੀਜ਼ ਤਾਂ ਮਿਸ ਕਰਦੇ ਹੋਣੇ ਇੰਡੀਆ, ਆਲੂ ਲਓ, ਬੈਂਗਣ ਲਓ, ਘੀਆ ਲਓ, ਕੱਦੂ ਲਓ, ਇੱਥੇ ਨਹੀਂ ਹੁੰਦਾ ਜੀ ਉਹ।
ਨਹੀਂ, ਉਹ ਨਹੀਂ ਹੈਗਾ, ਉਹ ਨਹੀਂ ਹੈਗਾ। ਉਹ ਤਾਂ ਗਲੀ ਗਲੀ, ਗਲੀ ਗਲੀ ਫਿਰਦੇ ਲੋਕ, ਸਾਈਕਲਾਂ ਲੱਦੀ ਫਿਰਦੇ ਆ, ਇੱਕ ਲੰਘਿਆ ਦੂਜਾ ਆ ਗਿਆ, ਇੱਕ ਲੰਘਿਆ ਦੂਜਾ ਆ ਗਿਆ। ਹਾਂਜੀ। ਇਹ ਨਹੀਂ ਹੈਗਾ ਇਸ ਮਾਹੌਲ ਕੋਈ।
ਤੇ ਉਹ ਤਾਂ ਮਿਸ ਕਰਦੇ ਹੋਣੇ ਜੀ, ਬੰਦਾ ਘਰੇ ਆ ਕੇ ਦੇ ਜਾਂਦਾ, ਹੋਮ ਡਿਲੀਵਰੀ ਘਰੀਓਂ ਚੱਲਦੀ।
ਨਹੀਂ, ਹੁਣ ਬੱਚੇ ਜਾਂਦੇ, ਅਸੀਂ ਤਾਂ ਹੁਣ ਆ ਕੇ ਜਾਂਦੇ ਨਹੀਂ ਲੈਣ, ਬੱਚੇ ਲੈ ਆਉਂਦੇ ਜਾ ਕੇ, ਹੈਂ।
ਚਲੋ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਗੱਲ ਕਰਕੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ।